ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕੱਲ ਇੱਕ ਵੀਡੀਓ ਅਪਲੋਡ ਕੀਤੀ ਸੀਗੀ ਤੇ ਉਹ ਵੀਡੀਓ ਦੇ ਤੁਸੀਂ ਬਹੁਤ ਹੀ ਸੋਹਣੇ ਸੋਹਣੇ ਕਮੈਂਟ ਕੀਤੇ ਸੀਗੇ ਤੇ ਕਮੈਂਟ ਪੜ੍ਹ ਕੇ ਮੈਨੂੰ ਬਹੁਤ ਹੀ ਜ਼ਿਆਦਾ ਹੌਸਲਾ ਹੋਇਆ ਕਿ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ ਤੇ ਮੈਨੂੰ ਸਪੋਰਟ ਕਰਦੇ ਹੋ। ਦੂਸਰੀ ਗੱਲ, ਥੋੜੇ ਦਿਨ ਪਹਿਲਾਂ ਨਾ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀਗੀ ਕਿ ਤੀਆਂ ਦੇ function ਬਾਰੇ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਬਹੁਤ ਹੀ ਘੈਂਟ ਤੀਆਂ ਦਾ function ਕਰਾਂਗੇ ਤੇ ਉਹ function ਦੀ ਤੁਹਾਨੂੰ ਮੈਂ ਡੇਟ ਨਹੀਂ ਦੱਸੀ ਸੀਗੀ ਤੇ ਉਹ function ਆਪਾਂ ਕਰਾਂਗੇ ਉਨੱਤੀ ਤਰੀਕ ਨੂੰ, ਦਿਨ ਮੰਗਲਵਾਰ ਨੂੰ। ਤੇ ਤੀਆਂ ਦੇ function ਨੂੰ ਵੀ ਸਾਡੇ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਨਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੇ ਜਿਹੜੇ ਸੈਲੂਨ ਤੇ ਆਪਾਂ ਤਿਆਰ ਹੋਵਾਂਗੇ, ਉਸ ਸੈਲੂਨ ਦੇ ਵਿੱਚ ਵੀ ਤੁਹਾਨੂੰ ਘੈਂਟ ਘੈਂਟ ਵੀਡੀਓ ਦਿਖਾਵਾਂਗੇ, ਤਿਆਰ ਹੁੰਦੇ ਵਕਤ ਵੀਡੀਓ ਦਿਖਾਵਾਂਗੇ। ਸੈਲੂਨ ਹੈਗਾ ਉਹ ਲੁਧਿਆਣੇ ਦੇ ਵਿੱਚ। ਸੈਲੂਨ ਦੇ ਅੰਦਰ ਐਂਟਰ ਹੋ ਕੇ ਜਿਹੜੇ ਵੀ ਮੈਨੂੰ ਲੁਧਿਆਣੇ ਦੇ ਲੋਕ ਵੇਖਦੇ ਹੋਣਗੇ, ਉਹ ਵੀ ਉਸ ਸੈਲੂਨ ਤੇ ਜ਼ਰੂਰ ਵਿਜ਼ਿਟ ਕਰਨਾ। ਤੁਹਾਨੂੰ ਸੈਲੂਨ ਦਾ ਸਾਰਾ ਐਡਰੈਸ ਵਗੈਰਾ ਦੱਸਿਆ ਜਾਏਗਾ। ਸੈਲੂਨ ਦੇ ਮੈਡਮ ਓਨਰ ਨਾਲ ਵੀ ਤੁਹਾਨੂੰ ਜ਼ਰੂਰ ਮਿਲਾਇਆ ਜਾਏਗਾ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਈ ਜਾਏਗੀ। ਤੇ ਤਿਆਰ ਹੋ ਜਾਓ ਸਾਡਾ ਮੰਗਲਵਾਰ ਤੀਆਂ ਦਾ function ਵੇਖਣ ਲਈ। ਚੰਗਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਗੱਲ ਮੈਂ ਕਹਿਣੀ ਭੁੱਲ ਗਈ ਸੀਗੀ ਕਿ ਤੁਹਾਨੂੰ ਕਿਹਾ ਸੀ ਨਾ ਸ਼ਾਰਟ ਮੂਵੀ ਲੈ ਕੇ ਆਵਾਂ ਕਰਾਂਗੇ, ਸਾਡੇ ਨਾਲ ਬਹੁਤ ਹੀ ਸੋਹਣੇ ਜਿਹੇ ਕਪਲ ਜੁੜੇ ਨੇ ਤੇ ਉਹਨਾਂ ਨਾਲ ਆਪਾਂ ਇੱਕ ਰਖੜੀ ਦੀ ਵੀਡੀਓ ਸ਼ੂਟ ਕੀਤੀ ਸੀਗੀ। ਰਖੜੀ ਦੀ ਵੀਡੀਓ ਵੀ ਕੱਲ ਅਪਲੋਡ ਹੋ ਜਾਏਗੀ ਤੇ ਤੁਸੀਂ ਉਹ ਵੀਡੀਓ ਤੇ ਵੀ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਨਿਊ ਕਪਲ ਦੀ ਐਕਟਿੰਗ ਕਿੱਦਾਂ ਦੀ ਲੱਗੀ, ਕਿੱਦਾਂ ਦੀ ਨਹੀਂ ਲੱਗੀ। ਤੇ ਇਦਾਂ ਹੀ ਸਾਡੀਆਂ ਆਉਣ ਵਾਲੀਆਂ ਵੀਡੀਓ ਨੂੰ ਵੀ ਪਿਆਰ ਦਿੰਦੇ ਰਹੋ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧ ਸਕਦੇ ਹਾਂ, ਤੁਹਾਡੇ ਤੋਂ ਬਿਨਾਂ ਆਪਾਂ ਕੁਝ ਵੀ ਨਹੀਂ ਹੈਗੇ। ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।